ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਯੂਵੀ ਸਿੰਘ ਹੈ, ਫਰੋਮ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ, ਜਲੰਧਰ ਸ਼ਹਿਰ ਤੋਂ ਅਸੀਂ ਬਿਲੋਂਗ ਕਰਦੇ ਹਾਂ ਤੇ ਸਾਡੀ NGO ਵੀ। ਤੇ ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਪਾ ਰਹੇ ਹੋ, ਡੌਗ ਹਾਊਸਿਸ ਹੈਗੇ ਨੇ, ਜਿਹੜੇ ਗਲੀ ਦੇ ਡੌਗਸ ਹੁੰਦੇ ਆ ਉਹਨਾਂ ਦੇ ਲਈ ਅਸੀਂ ਘਰ ਬਣਾਏ ਆ। ਪਰ ਇਹ ਘਰ ਜਿਹੜੇ ਅਸੀਂ ਬਣਦੇ ਆ ਉਹਨਾਂ ਲਈ ਹੈ ਜਿਹੜੇ ਗਲੀਆਂ ਦੇ ਵਿੱਚ ਥੋੜ੍ਹੇ ਛੋਟੇ ਪਪੀਜ਼ ਆ ਤੇ ਉਹਨਾਂ ਦੀ ਜਿਹੜੀ ਮਦਰ ਆ, ਉਹਨਾਂ ਨੂੰ ਅਸੀਂ ਘਰ ਵੰਡਦੇ ਆ। ਆਉਣ ਵਾਲੀ ਸਰਦੀ ਦੇ ਵਿੱਚ ਅਸੀਂ ਇੱਕ ਕੈਂਪੇਨ ਲਗਾਉਣ ਜਾ ਰਹੇ ਹਾਂ ਸ਼ਕਤੀ ਨਗਰ ਜਲੰਧਰ ਦੇ ਵਿੱਚ। ਆਉਣ ਵਾਲੀ 26 ਅਕਤੂਬਰ ਨੂੰ ਸੰਡੇ ਦਾ ਦਿਨ ਪਏਗਾ, 12 ਵਜੇ ਤੋਂ ਲੈ ਕੇ 5 ਵਜੇ ਤੱਕ ਦੀ ਟਾਈਮਿੰਗ ਆ। ਇਹ ਡੌਗ ਹਾਊਸਿਸ ਦੇ ਨਾਲ ਨਾਲ ਅਸੀਂ ਇਹ ਪੈਡੀਗਰੀ ਦੇ ਪੈਕੇਟਸ ਵੀ ਫ੍ਰੀ ਆਫ ਕਾਸਟ ਦੇਵਾਂਗੇ ਜਿੰਨੇ ਵੀ ਲੋਕ ਆਉਣਗੇ ਉਹਨਾਂ ਨੂੰ। ਔਰ ਡੌਗ ਹਾਊਸਿਸ ਤਾਂ ਦੇਵਾਂਗੇ ਦੇਵਾਂਗੇ, ਇਹਦੇ ਨਾਲ ਨਾਲ ਪੈਡੀਗਰੀ ਦੇ ਪੈਕੇਟ ਦੇ ਨਾਲ ਨਾਲ ਅਸੀਂ ਇਹ ਰੇਡੀਅਮ ਬੈਲਟਸ ਹੈਗੀਆਂ ਆ, ਇਹ ਵੀ ਫ੍ਰੀ ਆਫ ਕਾਸਟ ਦੇਵਾਂਗੇ। ਇਹ ਗਲੇ ਦੇ ਵਿੱਚ ਪੈਂਦੀਆਂ ਡੌਗਸ ਦੇ, ਕਿ ਜਦੋਂ ਧੁੰਦ ਦਾ ਮੌਸਮ ਆਉਂਦਾ ਆ, ਇਹ ਬੈਲਟ ਗਲੇ 'ਚ ਪਾਈ ਹੋਵੇ ਤੇ ਡੌਗਸ ਦੇ ਬਹੁਤ ਘੱਟ ਚਾਂਸ ਆ ਐਕਸੀਡੈਂਟ ਹੋਣ ਦੇ, ਕਿਉਂਕਿ ਰਾਤ ਨੂੰ ਜੋ ਹੈ ਸੜਕ ਦੇ ਵਿੱਚ ਜਾਨਵਰ ਦਿਸਦਾ ਨਹੀਂ ਹੈਗਾ ਕਿਉਂਕਿ ਧੁੰਦ ਪਈ ਹੁੰਦੀ ਆ। ਜਦੋਂ ਤੁਹਾਡੇ ਵਾਹਨ ਦੀ ਲਾਈਟ ਪਏਗੀ ਇਸ ਕਾਲਰ 'ਤੇ, ਚਮਕ ਉੱਠੇਗਾ ਤੇ ਵਾਹਨ ਵਾਲੇ ਲਈ ਵੀ ਬਚਾਅ ਹੋਏਗਾ ਤੇ ਉਸ ਬੇਜ਼ੁਬਾਨ ਦਾ ਵੀ ਬਚਾਅ ਹੋਏਗਾ ਇਸ ਬੈਲਟ ਦੇ ਕਾਰਨ। ਸੋ ਇਹ ਬੈਲਟ ਵੀ ਬੜੀ ਇੰਪੋਰਟੈਂਟ ਚੀਜ਼ ਆ। ਸੋ ਇਹ ਬੈਲਟ ਹੋ ਗਈ, ਡੌਗ ਹਾਊਸ ਹੋ ਗਏ ਤੇ ਨਾਲ ਇਹ ਪੈਡੀਗਰੀ ਦੇ ਪੈਕੇਟਸ ਹੈਗੇ, ਬਿਲਕੁਲ ਫ੍ਰੀ ਆਫ ਕਾਸਟ ਦੇਣੇ ਆ। ਸ਼ਕਤੀ ਨਗਰ ਜਲੰਧਰ ਸ਼ਹਿਰ, 12 ਵਜੇ ਤੋਂ ਲੈ ਕੇ 5 ਵਜੇ ਤੱਕ ਦੀ ਟਾਈਮਿੰਗ ਹੈ, 26 ਤਰੀਕ ਨੂੰ 2023। ਸਤਿ ਸ਼੍ਰੀ ਅਕਾਲ।
ਅੱਛਾ, ਇੱਕ ਪਹਿਲਾਂ ਤੁਸੀਂ ਇਹ ਵੰਡੇ ਸੀਗੇ, ਉਦੋਂ ਇੱਕ ਤਾਂ ਬਾਕਸਸ ਛੋਟੇ ਸੀਗੇ ਤੇ ਬਾਕਸਸ ਦੇ ਮਿਸਯੂਜ਼ ਬੜੇ ਹੋਏ ਸੀਗੇ। ਕੀ ਲੱਗਦਾ ਹੈ ਕਿ ਬਾਕਸਸ ਦੇ ਮਿਸਯੂਜ਼ ਠੀਕ ਰਹਿਣਗੇ, ਨਹੀਂ ਹੋਣਗੇ?
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ। ਪਿਛਲੇ ਸਾਲ ਬਹੁਤ ਮਿਸਯੂਜ਼ ਹੋਇਆ ਜੀ ਬਾਕਸਿਸ ਦਾ। ਲੋਕਾਂ ਨੇ ਕਹਿ ਕੇ ਕਿ ਅਸੀਂ ਗਲੀ ਦੇ ਜਾਨਵਰ ਲਈ ਲੈ ਕੇ ਜਾਣੀ ਹੈ, ਪਰ ਆਪਣੇ ਘਰ ਦੇ ਜਿਹੜੇ ਡੌਗ ਆ ਉਹਦੇ ਲਈ ਲੈ ਗਏ। ਸਾਨੂੰ ਹਰ ਚੀਜ਼ ਪਤਾ ਲੱਗੀ, ਇੱਕ ਨਹੀਂ ਕਈ ਸਾਰੇ ਲੋਕ ਲੈ ਗਏ। ਬੜਾ ਦੁੱਖ ਹੋਇਆ, ਬੜੀ ਪਰੇਸ਼ਾਨੀ ਹੋਈ। ਮੈਂ ਉਮੀਦ ਕਰਦਾ ਅਤੇ ਅਪੀਲ ਕਰਦਾ ਹਾਂ ਜਲੰਧਰ ਵਾਸੀਆਂ ਤੋਂ ਕਿ ਐਤਕੀ ਇਹ ਕੰਮ ਨਾ ਕਰਿਓ। ਬਹੁਤ ਪੈਸਾ ਅਤੇ ਬਹੁਤ ਮਿਹਨਤ ਲੱਗਦੀ ਹੈ ਇਹਦੇ ਵਿੱਚ, ਪਰ ਇਹ ਕੰਮ ਨਾ ਹੋ ਸਕੇ। ਅਸੀਂ ਇਹਦੇ ਲਈ ਇੱਕ ਟੀਮ ਬਣਾਈ ਹੈ 10 ਬੰਦਿਆਂ ਦੀ। ਜਿੰਨੇ ਵੀ ਡੌਗ ਹਾਊਸ ਦੀ ਇੱਥੋਂ ਸਾਡੇ ਜਾਣਗੇ, ਇਹਦੀ ਬਾਅਦ ਦੇ ਵਿੱਚ ਚੈਕਿੰਗ ਲਈ ਬੰਦੇ ਜਾਣਗੇ, ਇੱਕ ਇੱਕ ਲੋਕੇਸ਼ਨ, ਇੱਕ ਇੱਕ ਗਲੀ ਦੇ ਵਿੱਚ ਜਾਣਗੇ ਜਿੱਥੇ ਜਿੱਥੇ ਡੌਗ ਹਾਊਸ ਸਾਡੇ ਜਾਣੇ ਆ, ਇਹ ਚੈੱਕ ਕਰਨ ਲਈ ਕਿ ਇਹ ਡੌਗ ਹਾਊਸਿਸ ਪੱਪੀ ਲਈ ਹੀ ਯੂਜ਼ ਹੋ ਰਹੇ ਆ ਕਿ ਨਹੀਂ ਹੋ ਰਹੇ। ਜੇ ਪੱਪੀ ਲਈ ਯੂਜ਼ ਨਹੀਂ ਹੋ ਰਹੇ ਤਾਂ ਹਾਊਸਿਸ ਆਪਾਂ ਚੱਕ ਕੇ ਵਾਪਸ ਲਿਆਉਣੇ, ਕਿਉਂਕਿ ਮੈਂ ਤੁਹਾਨੂੰ ਹਾਲੇ ਦੱਸਿਆ ਹੀ ਹੈ ਕਿ ਬਹੁਤ ਪੈਸਾ ਤੇ ਬਹੁਤ ਮਿਹਨਤ ਲੱਗੀ ਹੈ ਇਹਦੇ 'ਤੇ, ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਮਿਹਨਤ ਜ਼ਾਇਆ ਹੋਵੇ, ਇਹ ਮਿਹਨਤ ਸਹੀ ਜਗ੍ਹਾ ਲੱਗ ਸਕੇ। ਐਤਕੀ ਅਸੀਂ ਪਿਛਲੇ ਸਾਲ ਨਾਲੋਂ ਜ਼ਿਆਦਾ ਜ਼ੋਰ ਦੇਣਾ ਹੈ।
ਅੱਛਾ, ਇੱਕ ਸਰਕਾਰ ਵੱਲੋਂ ਨਿਯਮ ਜਿਹੜਾ ਹੈਗਾ ਪਾਸ ਕੀਤਾ ਗਿਆ, ਲਾਅ ਪਾਸ ਕੀਤਾ ਗਿਆ ਕਿ ਕੋਈ ਵੀ ਡੌਗ ਜੇਕਰ ਕੱਟਦਾ ਹੈਗਾ ਹੈ ਕਿਸੇ ਨੂੰ, ਤਾਂ ਉਸਦੇ ਪੈਸੇ ਜਿਹੜਾ ਹੈਗਾ ਉਹ ਮਿਊਨਿਸਪਲ ਕਾਰਪੋਰੇਸ਼ਨ ਦੇਵੇਗੀ, ਨਾ ਕਿ ਉਹ ਬੰਦਾ।
ਹਾਂਜੀ, ਬਹੁਤ ਵਧੀਆ ਨਿਯਮ ਪਾਸ ਹੋਇਆ ਜੀ। ਜਦੋਂ ਵੀ ਕੋਈ ਵੀ ਗਲੀ ਦਾ ਡੌਗ ਕਿਸੇ ਨੂੰ ਕੱਟਦਾ ਆ, ਸਾਰੇ ਮੁਹੱਲੇ ਦੇ ਲੋਕ ਇਕੱਠੇ ਹੋਈ ਉਹਦੇ ਘਰ ਪਹੁੰਚ ਜਾਂਦੇ ਆ ਜਿਹੜਾ ਉਹਨਾਂ ਨੂੰ ਖਾਣਾ ਖਵਾਉਂਦਾ ਵਿਚਾਰਾ।
ਹੁਣ ਸਰਕਾਰ ਨੇ ਕਲੀਅਰ ਕਰਤਾ ਜੀ, ਉਹਦਾ ਕੋਈ ਕੰਮ ਨਹੀਂ, ਉਹਦਾ ਕੋਈ ਰੋਲ ਨਹੀਂ ਹੈਗਾ, ਉਹ ਤੇ ਵਿਚਾਰਾ ਪੁੰਨ ਦਾ ਕੰਮ ਕਰਦਾ ਆ। ਇਹਦੀ ਜ਼ਿੰਮੇਵਾਰ, ਜੇ ਕਿਸੇ ਦਾ ਕੋਈ ਨੁਕਸਾਨ ਹੋਇਆ ਆ, ਉਹਦੀ ਜ਼ਿੰਮੇਵਾਰ ਮਿਊਨਸੀਪਲ ਕਾਰਪੋਰੇਸ਼ਨ ਹੋਏਗੀ। ਉਹਦੇ ਕੋਲ ਜਾਣਾ ਬਣਦਾ ਆ ਹਰ ਬੰਦੇ ਦਾ। ਉਹਨਾਂ ਕੋਲ ਜਾਓ, ਤੁਹਾਡਾ ਜੋ ਵੀ ਹਰਜਾਨਾ ਆ, ਜੋ ਵੀ ਤੁਹਾਡੀ ਪੀੜਾ ਹੈਗੀ ਆ, ਉਹਨਾਂ ਨੂੰ ਜਾ ਕੇ ਜ਼ਾਹਿਰ ਕਰੋ। ਉਹ ਜਿਹੜਾ ਬੰਦਾ ਆਪਣੀ ਇੱਕ ਰੋਟੀ ਘੱਟ ਖਾ ਕੇ ਬੇਜ਼ੁਬਾਨਾਂ ਦੇ ਲਈ ਸਾਰਾ ਦਿਨ ਪਹਿਲੇ ਤਾਂ ਰੋਟੀਆਂ ਬਣਾਉਂਦਾ, ਫਿਰ ਉਹਨਾਂ ਨੂੰ ਪਾਉਣ ਜਾਂਦਾ ਹੈ, ਅਤੇ ਤੁਸੀਂ ਅਲੱਗ ਉਹਨੂੰ ਤੰਗ ਤੰਗ ਕਰਨ ਪਹੁੰਚ ਜਾਂਦੇ ਹੋ। ਸੋ ਇਹ ਕੰਮ ਛੱਡ ਦਿਓ ਜੀ। ਹੁਣ ਸਰਕਾਰ ਨੇ ਡਾਇਰੈਕਸ਼ਨ ਦੇ ਦਿੱਤੀ ਹੈ ਕਿ ਮਿਊਨਸੀਪਲ ਕਾਰਪੋਰੇਸ਼ਨ ਕੋਲ ਜਾਓ, ਉਹਨਾਂ ਕੋਲ ਜਾ ਕੇ ਆਪਣੇ ਦੁੱਖ ਜ਼ਾਹਿਰ ਕਰੋ। ਇਸ ਤੋਂ ਇਲਾਵਾ ਜਿਨ੍ਹਾਂ ਨੇ ਘਰਾਂ 'ਚ ਡੋਗ ਰੱਖੇ ਆ, ਉਹ ਵੀ ਆਪਣੇ ਡੋਗਸ ਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਰੱਖਣ, ਸਹੀ ਤਰ੍ਹਾਂ ਬੰਨ੍ਹ ਕੇ ਸੈਰ ਕਰਾਉਣ, ਔਰ ਇਸ ਗੱਲ ਨੂੰ ਲੈ ਕੇ ਮੇਕ ਸ਼ੋਰ ਹੋਣ ਕਿ ਤੁਹਾਡਾ ਡੋਗ ਕਿਸੇ ਹੋਰ ਨੂੰ ਹਾਨੀ ਨਾ ਪਹੁੰਚਾਵੇ, ਕਿਸੇ ਹੋਰ ਨੂੰ ਕੱਟੇ ਨਾ। ਜੇ ਇੱਦਾਂ ਹੁੰਦਾ ਆ ਤੇ ਉਹ ਜਿਹੜਾ ਡੋਗ ਦਾ ਮਾਲਕ ਹੋਏਗਾ, ਉਹ ਵੀ ਸਰਕਾਰ ਦੀ ਜੋ ਗਾਈਡਲਾਈਨਸ ਹੈਗੀਆਂ ਹੈ ਕਿ ਜਿੰਨੇ ਨਿਸ਼ਾਨ ਹੋਣਗੇ ਉਸ ਹਿਸਾਬ ਨਾਲ ਪੇਮੈਂਟ ਹੈਗੀਆਂ ਆ, ਮੇਰੇ ਖਿਆਲ 10,000 ਪਰ ਨਿਸ਼ਾਨ ਹੈ, ਆਮ ਨਾਟ ਸ਼ੋਰ, ਅਤੇ ਉਸ ਹਿਸਾਬ ਨਾਲ ਉਸ ਮਾਲਕ ਨੂੰ ਪੇ ਕਰਨੀ ਪਏਗੀ।
ਜੇ ਤੁਹਾਡੇ ਲਈ ਤਾਂ ਇਹ ਬੜੀ ਵੱਡੀ ਖੁਸ਼ਖਬਰੀ ਅੱਛਾ, ਇੱਕ ਲਾਸਟ ਦੇ ਵਿੱਚ ਮੈਨੂੰ ਕੀ ਡੇਟ ਕੀ ਹੈਗੀ ਹੈ, ਸਮਾਂ ਕੀ ਹੋਵੇਗਾ, ਕੀ ਇਹ ਪੈਸੇ ਦੇ ਕੇ ਵੰਡੇ ਜਾ ਰਹੇ ਨੇ ਜਾਂ ਫਿਰ ਫ੍ਰੀ?
ਬਹੁਤ ਵੱਡੀ ਜੀ। ਹਰ ਇੱਕ ਚੀਜ਼ ਬਿਲਕੁਲ ਫ੍ਰੀ ਆਫ ਕਾਸਟ ਹੈ ਜੀ, ਤੁਹਾਡਾ ਕੋਈ ਪੈਸਾ ਨਹੀਂ ਲੱਗੇਗਾ, 1 ਰੁਪਿਆ ਵੀ ਨਹੀਂ ਲੱਗੇਗਾ। ਪਲੱਸ ਡੌਗ ਹਾਊਸਿਸ ਤਾਂ ਦੇ ਹੀ ਰਹੇ ਹਾਂ, ਨਾਲ ਪੈਡੀਗਰੀ ਦੇ ਪੈਕੇਟ ਦੇ ਰਹੇ ਹਾਂ 1-1 ਕਿਲੋ ਵਾਲੇ। ਇਸ ਦੇ ਨਾਲ ਨਾਲ ਰੇਡੀਅਮ ਬੈਲਟਸ ਅਸੀਂ ਫ੍ਰੀ ਆਫ ਕਾਸਟ ਦੇ ਰਹੇ ਹਾਂ, ਇਸ ਉਮੀਦ ਦੇ ਨਾਲ ਕਿ ਸਮਾਜ ਦੇ ਵਿੱਚ ਜੋ ਬੇਜ਼ੁਬਾਨ ਇਸ ਸਾਡੇ ਜੋ ਕੁਦਰਤ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਡੋਮੈਸਟਿਕ ਐਨੀਮਲ ਹੈ, ਜੰਗਲੀ ਨਹੀਂ ਹੁੰਦੇ ਡੌਗਸ, ਸੋ ਸਾਡੇ ਸਮਾਜ ਦਾ ਹਿੱਸਾ ਆ। ਸੋ ਇਹਦੇ ਨਾਲ ਸਮਾਜ ਦੀ ਭਲਾਈ ਹੋ ਸਕੇ ਬੇਜ਼ੁਬਾਨਾਂ ਦੀ।
ਠੀਕ।